D eleven news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਅਸੀਂ ਪਹੁੰਚੇ ਹਾਂ ਖਾਟੂ ਸ਼ਾਮ ਮੰਦਿਰ, ਜਿੱਥੇ ਐਗਰੀਕਲਚਰ ਆਊਟਰੀਚ ਪ੍ਰੋਗਰਾਮ ਉਲੀਕਿਆ ਗਿਆ ਹੈ ਬੈਂਕ ਵੱਲੋਂ, P N B ਬੈਂਕ ਵੱਲੋਂ। ਕਿਸਾਨਾਂ ਲਈ ਐਗਰੀਕਲਚਰ ਲਈ ਲੋਨ ਦੀ ਸੁਵਿਧਾ ਜਿਹੜੀ ਦੇ ਵਿੱਚ ਸਰਕਾਰ ਵੱਲੋਂ ਸਬਸਿਡੀ ਦੇ ਆਧਾਰ ਤੇ ਅਲੱਗ-ਅਲੱਗ ਖੇਤੀਬਾੜੀ ਦੇ ਸੰਦਾਂ ਦੀਆਂ ਅ, ਜਿਹੜੀਆਂ ਪ੍ਰਦਰਸ਼ਨੀਆਂ ਲੱਗੀਆਂ ਹੋਈਆਂ ਨੇ ਤੇ ਕਿਸ ਕਿਸ ਆਧਾਰ ਤੇ ਇਹ ਆਊਟਰੀਚ ਪ੍ਰੋਗਰਾਮ ਹੈ, ਉਹਦੇ ਬਾਰੇ ਅਸੀਂ ਜਾਣਕਾਰੀ ਹਾਸਲ ਅ, ਕਰਕੇ ਤੁਹਾਡੇ ਕੋਲ ਲੈ ਕੇ ਆਵਾਂਗੇ।
ਆਪਣੇ ਬਿਜ਼ੀ ਸ਼ਡਿਊਲ ਤੋਂ ਸਮਾਂ ਨਿਕਾਲ ਕੇ ਪੰਜਾਬ ਨੈਸ਼ਨਲ ਬੈਂਕ ਦੇ ਐਗਰੀਕਲਚਰ ਐਕਸਪੋ ਦੇ ਵਿੱਚ, ਆਊਟਰੀਚ ਪ੍ਰੋਗਰਾਮ ਦੇ ਵਿੱਚ ਆਏ ਹੈ। ਸਾਡੀ ਸਾਰੀ ਟੀਮ ਵੱਲੋਂ ਬਰਾੜ ਜੀ का ਸਵਾਗਤ ਹੈ, welcome ਹੈ। ਇੱਕ ਵਾਰ ਤਾਲੀਆਂ ਲਗਾਈ ਜਾਏ ਸਰ। ਰਿਸਪੈਕਟਡ ਜਵਿੰਦਰ ਠਾਕੁਰ ਜੀ, ਸਾਡੇ ਚੀਫ ਮੈਨੇਜਰ ਸਰਕਲ ਆਫਿਸ ਪਟਿਆਲਾ ਤੋਂ, all respected staff member, branch heads, agriculture managers and other staff member, B C ਸਾਹਿਬਾਨ और जितने भी आउटलेट लगाए हुए हैं हमारे साथी कंपनियों के रिप्रेजेंटेटिव, सबका welcome करते हैं जी ਅਸੀਂ। और इसके साथ साथ ਸਾਡੇ ਸਭ ਤੋਂ ਜ਼ਰੂਰੀ, ਸਭ ਤੋਂ ਸਨਮਾਨਯੋਗ ਸਾਡੇ ਕਸਟਮਰ ਸਾਹਿਬਾਨ, ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਸਾਡੇ ਕਸਟਮਰ ਦਾ, ਜੋ ਸਵੇਰ ਤੋਂ ਇੱਥੇ ਆਏ ਬੈਠੇ ਨੇ, ਸਾਡੇ ਨਾਲ ਜੁੜੇ ਨੇ। ਸਾਡੇ ਵੱਲੋਂ ਜੀ ਆਇਆਂ ਨੂੰ, ਸਭ ਨੂੰ ਨਮਸਕਾਰ। ਇੱਕ ਵਾਰ ਸਾਡੇ ਕਸਟਮਰ ਲਈ ਤਾਲੀਆਂ ਜ਼ਰੂਰ ਸਾਡੇ ਸਾਥੀ ਮਾਰਨ। ਦੇਖੋ ਜੀ, ਅੱਜ ਪੰਜਾਬ ਨੈਸ਼ਨਲ ਬੈਂਕ ਨੇ ਪੂਰੇ ਪੈਨ ਇੰਡੀਆ ਦੇ ਵਿੱਚ ਐਗਰੀਕਲਚਰ ਆਊਟਰੀਚ ਪ੍ਰੋਗਰਾਮ ਲਗਾਇਆ ਹੈ। ਇਹਦਾ ਮਤਲਬ ਇਹ ਹੈ, ਮੋਟੇ ਮੋਟੀ ਤੌਰ ਤੇ ਗੱਲ ਕਰੀਏ ਪੰਜਾਬ ਨੈਸ਼ਨਲ ਬੈਂਕ के बारे में, ਪਹਿਲੇ ਤੋਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਜਿਹੜੇ ਬੈਂਕ ਦਾ ਨਾਮ ਪੰਜਾਬ ਦੇ ਉੱਤੇ ਹੋ, ਪੰਜਾਬ ਨੈਸ਼ਨਲ ਬੈਂਕ, ਉਹਦੇ ਨਾਂ ਤੋਂ ਹੀ ਇਹ ਪਤਾ ਲੱਗਦਾ ਹੈ ਕਿ ਉਹ ਬੈਂਕ ਕਿਸਾਨਾਂ ਲਈ, ਕਿਰਤੀ ਬੰਦਿਆਂ ਲਈ, ਮਜ਼ਦੂਰਾਂ ਲਈ, ਆਮ ਪਬਲਿਕ ਲਈ, ਜਿਹੜੇ ਖੇਤੀ ਕਰਦੇ ਨੇ, ਖੇਤੀ ਦੇ ਰਿਲੇਟਡ ਜਿਹੜੇ ਕੰਮ ਕਰਦੇ ਨੇ, ਉਹਨਾਂ ਦੇ ਲਈ ਕਿੰਨਾ ਸਮਰਪਿਤ ਹੈ, ਕਿੰਨਾ ਜੁੜਿਆ ਹੋਇਆ ਹੈ, ਕਿੰਨਾ ਐਸੋਸੀਏਟ ਹੈ, ਇਹ ਸਾਡੇ ਬੈਂਕ ਦੇ ਨਾਂ ਦੇ ਉੱਤੇ ਹੀ ਪਤਾ ਲੱਗਦਾ ਹੈ। ਤੇ ਸਾਡੇ ਲਈ ਤੇ ਤੁਹਾਡੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਇੱਕ ਇਹੋ ਜਿਹਾ ਨੈਸ਼ਨਲ ਬੈਂਕ, ਜਿਹੜਾ ਦੇਸ਼ ਦਾ ਦੂਜੇ ਨੰਬਰ ਦਾ ਬਹੁਤ ਪੀਐਸਯੂ ਬੈਂਕ ਦੇ ਵਿੱਚ, ਸਰਕਾਰੀ ਬੈਂਕਾਂ ਦੇ ਵਿੱਚ ਦੂਜੇ ਨੰਬਰ ਦਾ ਬੜਾ ਬੈਂਕ, ਜਿਹਦਾ ਨਾਮ ਪੰਜਾਬ ਦੇ ਉੱਤੇ ਹੈ, ਉਹ ਸਾਡਾ ਪੰਜਾਬ ਨੈਸ਼ਨਲ ਬੈਂਕ ਹੈ। ਇੱਕ ਵਾਰ ਸਾਡੇ ਬੈਂਕ ਲਈ ਵੀ ਤਾਲੀਆਂ ਮਾਰੋ।
ਤੇ ਜ਼ਿਆਦਾ ਸਕੀਮਾਂ ਤੋਂ ਸਾਡੇ ਮਾਰਕੀਟਿੰਗ ਵਾਲੇ ਸਾਥੀ ਹਰਮਨ ਗੁਪਤਾ ਜੀ ਦੱਸਣਗੇ। ਮੋਟੀ ਮੋਟੀ ਇਹ ਗੱਲ ਹੈ ਸਰ, ਪੰਜਾਬ ਨੈਸ਼ਨਲ ਬੈਂਕ ਐਗਰੀਕਲਚਰ ਤੋਂ ਰਿਲੇਟਡ ਸਾਰੇ ਕੰਮਾਂ ਨੂੰ ਫਾਈਨੈਂਸ ਕਰਦਾ ਹੈ, ਸਾਡੇ ਜ਼ਿਮੀਂਦਾਰ ਭਰਾਵਾਂ ਨੂੰ ਮਦਦ ਕਰਦਾ ਹੈ। ਭਾਵੇਂ ਤੁਸੀਂ K C C ਕੋਈ ਲਿਮਟ ਲੈਣੀ ਹੋ, ਕੋਈ ਤੁਸੀਂ ਇੰਪਲੀਮੈਂਟ ਵਾਸਤੇ ਕੋਈ ਲੋਨ ਲੈਣਾ ਹੋ, ਟਰੈਕਟਰ ਵਾਸਤੇ, ਸੁਪਰ ਸੀਡਰ ਵਾਸਤੇ, ਬੇਲਰ ਵਾਸਤੇ, ਟਰੋਲੀ ਵਾਸਤੇ, ਤਾਂ ਤੁਸੀਂ ਸਾਡੀ ਕਿਸੇ ਵੀ ਬ੍ਰਾਂਚ ਦੇ ਨਾਲ ਸੰਪਰਕ ਕਰ ਸਕਦੇ ਹੋ। ਪੰਜਾਬ ਨੈਸ਼ਨਲ ਬੈਂਕ ਹਰੇਕ ਸਮੇਂ ਬਹੁਤ ਹੀ ਸ਼ੋਰਟ ਪੀਰੀਅਡ ਦੇ ਵਿੱਚ ਤੁਹਾਨੂੰ ਵਿੱਤੀ ਸਹਾਇਤਾ ਉਪਲਬਧ ਕਰਾਊਗਾ। ਸੋ ਪੰਜਾਬ ਨੈਸ਼ਨਲ ਬੈਂਕ ਕੀ ਵੱਖ-ਵੱਖ ਸ਼ਾਖਾਏਂ ਆਪਣੇ ਏਰੀਏ ਦੇ ਵਿੱਚ ਬਹੁਤ ਹੈ, ਸਾਡੇ ਪੁਰਾਣੇ ਸਾਥੀ ਜੁੜੇ ਹੋਏ ਨੇ। ਸੋ ਇਸ ਕਰਕੇ ਅੱਜ ਆਪਾਂ ਇਸੀ ਚੀਜ਼ ਨੂੰ ਇੱਕ ਨੈਸ਼ਨਲ ਲੈਵਲ ਤੇ ਲੈ ਕੇ ਆਉਣ ਦੇ ਲਈ ਅਸੀਂ ਇਹ ਪ੍ਰੋਗਰਾਮ ਰੱਖਿਆ ਹੈ ਕਿ ਵੀ ਸਾਡੇ ਕਿਸਾਨ ਸਾਥੀਆਂ ਨੂੰ ਇਹ ਚੀਜ਼ਾਂ, ਕਿਉਂਕਿ ਪੰਜਾਬ ਨੈਸ਼ਨਲ ਬੈਂਕ ਨੇ ਕੁਝ ਸਕੀਮਾਂ ਕਸਟਮਾਈਜ਼ ਸਕੀਮਾਂ ਕਰੀ ਹੈ। ਕਸਟਮਾਈਜ਼ ਸਕੀਮ ਮੀਨਸ ਇਹੋ ਜਿਹੀ ਸਕੀਮਾਂ ਜਿਹੜੇ ਸਾਡੇ ਕਿਸਾਨ ਭਰਾਵਾਂ ਵਾਸਤੇ ਜਾਂ ਖੇਤੀਬਾੜੀ ਦੇ ਅਹ, ਨਾਲ ਜੁੜੇ ਹੋਏ ਜਿਹੜੇ ਹੋਰ ਕਸਟਮਰ ਹੈ, ਹੋਰ ਬਿਜ਼ਨੈਸਿਸ ਹੈ, उनको उनकी ज़रूरत के मुताबिक ਜਿਹੜੀ ਸਕੀਮਾਂ ਮੋਡੀਫਾਈ ਕਰਕੇ, उनके अनुसार बदलाव ਕਰਕੇ ਜਿਹੜੀ ਸਕੀਮਾਂ ਪੰਜਾਬ ਨੈਸ਼ਨਲ ਬੈਂਕ ਲੈ ਕੇ ਆਇਆ ਹੈ, ਉਹਨੂੰ ਅਸੀਂ ਇੰਗਲਿਸ਼ ਦੇ ਵਿੱਚ ਕਸਟਮਾਈਜ਼ ਸਕੀਮ ਕਹਿੰਦੇ ਆ। ਉਹ ਸਕੀਮ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ। ਤੁਸੀਂ ਸਾਡੇ ਕਿਸੇ ਵੀ ਕਾਊਂਟਰ ਤੇ, ਕਿਸੇ ਵੀ ਬ੍ਰਾਂਚ ਦੇ ਵਿੱਚ ਜਾ ਕੇ ਉਹਨਾਂ ਦਾ ਲਾਭ ਲੈ ਸਕਦੇ ਹੋ। ਉਹਨਾਂ ਦੇ ਵਿੱਚ ਤਿੰਨ ਪਰਸੈਂਟ ਸਬਸਿਡੀ ਹੈ, ਉਹਨਾਂ ਦੇ ਵਿੱਚ ਕੋਈ ਕੋਲੈਟਰਲ ਗਾਰੰਟੀ ਨਹੀਂ ਹੈ। ਬਿਨਾਂ ਕਿਸੇ ਕੋਲੈਟਰਲ ਗਾਰੰਟੀ ਕੇ, ਬਿਨਾਂ ਕਿਸੇ ਪ੍ਰਾਪਰਟੀ ਕੇ ਤੁਸੀਂ ਅਪ ਟੂ ਦੋ ਕਰੋੜ, ਦੋ ਕਰੋੜ ਤੱਕ ਕਾ ਖੇਤੀਬਾੜੀ ਦੇ ਲਈ, ਕਿਸੇ ਨੇ ਅ, ਕੋਈ ਵੇਅਰ ਹਾਊਸ ਲਗਾਣਾ ਹੈ, ਕਿਸੇ ਨੇ ਕੋਈ ਕੋਲਡ ਸਟੋਰ ਲਗਾਣਾ ਹੈ, ਕਿਸੇ ਨੇ ਕੋਈ ਫੂਡ ਪ੍ਰੋਸੈਸਿੰਗ ਯੂਨਿਟ ਲਗਾਣੀ ਹੈ, ਉਨ ਸਭ ਚੀਜ਼ਾਂ ਲਈ, ਕਿਸੇ ਨੇ ਕੋਈ ਹੈਚਰੀ ਲਗਾਣੀ ਹੈ, ਕਿਸੇ ਨੇ ਮੀਟ ਪ੍ਰੋਸੈਸਿੰਗ का ਪਲਾਂਟ ਲਗਾਣਾ ਹੈ, ਕਿਸੇ ਨੇ ਡਿਸਟ੍ਰੀਬਿਊਸ਼ਨ का ਪਲਾਂਟ ਲਗਾਣਾ ਹੈ, ਉਨ ਸਭ ਚੀਜ਼ਾਂ ਲਈ ਪੰਜਾਬ ਨੈਸ਼ਨਲ ਬੈਂਕ ਸਬਸਿਡੀ ਦੇ ਪਹਿਲ ਦੇ ਆਧਾਰ ਤੇ ਬਿਨਾਂ ਕਿਸੇ ਭਾਗ ਦੌੜ ਕੇ, बिना किसी कोलेटरल गारंटी के दो करोड़ तक का लोन आपको इजीली अवेलेबल कराता, ਸੁਵਿਧਾ ਤੁਹਾਨੂੰ ਦਿੰਦਾ ਹੈ। ਸੋ ਮੇਰੀ तरफ से, ਮੇਰੀ ਪੂਰੀ ਟੀਮ की तरफ से, ਪੰਜਾਬ ਨੈਸ਼ਨਲ ਬੈਂਕ की तरफ से ਅਸੀਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਤੁਸੀਂ ਆਪਣੇ ਨਾਲ ਨਾਲ ਸ- ਜਿਹੜਾ ਤੁਹਾਡਾ ਕੋਈ ਪਰਿਵਾਰਿਕ ਮੈਂਬਰ ਹੈ, ਕੋਈ ਰਿਸ਼ਤੇਦਾਰ ਹੈ, ਕੋਈ ਆਂਢੀ ਗੁਆਂਢੀ ਹੈ, ਉਹਨਾਂ ਨੂੰ ਸਾਰਿਆਂ ਨੂੰ ਤੁਸੀਂ ਇਹ ਗੱਲ ਦੱਸੋ ਕਿ ਪੰਜਾਬ ਨੈਸ਼ਨਲ ਬੈਂਕ ਬੜਾ ਅੱਛਾ ਬੈਂਕ ਹੈ, ਅਸੀਂ ਉਹ ਤੋਂ ਪਹਿਲੇ ਨਾਲ ਜੁੜੇ ਹੋਏ ਹਾਂ, ਐਸੋਸੀਏਟ ਹਾਂ। ਤੁਸੀਂ ਵੀ ਬੈਂਕ ਦੇ ਵਿੱਚ ਜਾਓ ਤੇ ਉੱਥੇ ਜਾ ਕੇ ਸਾਡੀ ਜਿਹੜੀ ਅੱਛੀ ਸਕੀਮਾਂ ਹੈ, ਉਹਨਾਂ ਦਾ ਤੁਸੀਂ ਲਾਭ ਉਠਾਓ। ਸੋ ਇਹੀ ਤੁਹਾਨੂੰ ਬੇਨਤੀ ਕਰਦੇ ਹੋਏ ਮੈਂ ਆਪਣੀ ਸਪੀਚ ਦਾ ਅੰਤ ਕਰੂੰਗਾ ਤੇ ਰਿਕਵੈਸਟ ਕਰੂੰਗਾ ਹਰਮਨ ਜੀ ਨੂੰ। ਹਰਮਨ ਜੀ, ਮਾਈਕ।
मैं पंजाब नेशनल बैंक की ओर से आप लोगों का तहे दिल से शुक्रिया अदा करता हूँ, जो आप लोग इस भीषण गर्मी में ब्रांच मैनेजर के रिक्वेस्ट पे आप लोग आए, बहुत तहे दिल से शुक्रिया करता हूँ। और हमारे यहाँ भी हमारे बीच में जो हमारे चीफ गेस्ट हैं, बराड़ जी हैं, उनकी सभी ब्रांच से आए हुए हमारे शाखा प्रबंधक और स्टाफ का बहुत बहुत आभारी हूँ। और मैं ज़्यादा टाइम लेना नहीं चाहूँगा आप लोगों का, कि समय जो है बहुत बहुमूल्य है, खेती बाड़ी की समय है अभी, तो आप लोग उसमें व्यस्त हैं, उसमें से अपना समय निकालें। आ, मैं ये कहना चाहूँगा कि जो भारत की जो ग्रोथ है, हमारे देश की जो ग्रोथ है, उसमें खेती बाड़ी की लगभग अठारह परसेंट से ऊपर की भागीदारी है। और सरकार और भारत के सभी बैंक की ओर से खेती बाड़ी के भारत के हर किसान को सुविधा के लिए अपने अलग अलग स्कीम निकाले हैं, जिससे भारत की और हर आदमी की तरक्की हो। तो पंजाब नेशनल बैंक भी समय समय पर किसान की तरक्की के लिए, देश की तरक्की के लिए अपना एक किस समाज के बीच में जाकर के उनको जागरूक किया जाता है समाज के आदमी को। साथ में हमारे घर में माता बहनों हैं, वो छोटे छोटे काम करते हैं ग्रुप बनाकर, दो चार आदमी या छः आदमी, दस आदमी, पांच आदमी में माता बहनें घर में काम करती है। सरकार की तरफ से, बैंक की तरफ से उनको भी सुविधा दी जाती है। उन्हीं को जागरूक करने के लिए अब क्या पंजाब नेशनल बैंक ने समय समय पर एक जागरूकता अभियान शुरू करता है। उसी का हम अंग्रेजी में कहते हैं आउटरीच प्रोग्राम, माने कि कस्टमर को और जो हमारे साथ जुड़े हुए हैं, वेंडर जुड़े हुए हैं, कोई रोटामीटर बनाता है, कोई ट्रैक्टर बनाता है, आप खेती बाड़ी में के खेती बाड़ी जो करते हैं उसमें सामान जो यूज यूज होता है, व्यवहार किया जाता है, वे बनाते हैं, उसको इकट्ठा करते हैं। आपको आवश्यकता को देखते हुए हम इसका अरेंज करते हैं कि आप उनसे मिलें। और बैंक के द्वारा जो कम ब्याज दर पे आपको सरकार सब्सिडी देती है, वे बताने के लिए हम लोग इकट्ठा होते हैं। मोटा मोटी तौर पर हम इकट्ठा होते हैं, आपको एक जागरूक करते हैं। हम कोशिश करेंगे कि आप हमारे यहाँ लगभग इस नज़दीक के आठ ब्रांचेज हैं क्या पंजाब नेशनल बैंक के, दो खनौरी में हैं, दो पाटड़ा में हैं, घग्गा, भूटाल, इस सभी मिला के आठ ब्रांचेज हैं। तो आप लोग अपने नज़दीक के ब्रांच में जाइए, जो भी नज़दीक के ब्रांच हो, शाखा हो, वहाँ जाइए और आप अपने वहाँ पर जो बैठे हुए हैं ब्रांच के ब्रांच हेड बैठे हो, उनसे सीधा मिलिए। साथ में ब्रांच में खेती बाड़ी के लिए जो खेती बाड़ी अफसर के भी बैंक नियुक्त किया है, आपके दरवाजे पे जाते हैं, आपके गांव में जाते हैं, उनसे मिलिए।
ਅ, ਲੋਕਾਂ ਨੂੰ ਚਾਨਣਾ ਪਾਉਣ।
ਖਾਟੂ ਸ਼ਾਮ ਦੇ ਪਵਿੱਤਰ ਹਾਲ ਵਿੱਚ ਮੌਜੂਦ P N B ਦਾ ਸਟਾਫ, ਉਹਨਾਂ ਦੇ ਚੀਫ ਸਾਹਿਬ, ਬੈਂਕ ਮੈਨੇਜਰ ਸਾਹਿਬ ਤੇ ਉਹਨਾਂ ਦਾ ਸਾਰਾ ਸਟਾਫ ਤੇ ਸਾਹਮਣੇ ਬੈਠੇ ਮੇਰੇ ਕਿਸਾਨ ਭਰਾ, ਮੇਰੀਆਂ ਮਾਤਾ ਭੈਣਾਂ, ਫਤਿਹ ਦੀ ਸਾਂਝ ਪਾਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਸ਼ਲਾਘਾਯੋਗ ਉਪਰਾਲਾ ਜੋ P N B Punjab national bank ਵੱਲੋਂ ਕੀਤਾ ਜਾ ਰਿਹਾ ਹੈ, ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਜਿਹੜੀਆਂ ਸਰਕਾਰ ਵੱਲੋਂ ਸਕੀਮਾਂ, ਜੋ ਬੈਂਕ ਵੱਲੋਂ ਸਹੂਲਤਾਂ ਨੇ ਕਿਸਾਨ ਭਰਾਵਾਂ ਨੂੰ, ਉਹਨਾਂ ਪ੍ਰਤੀ ਜਾਗਰੂਕ ਕਰਨ ਲਈ ਇਹ ਸੰਮੇਲਨ ਰੱਖਿਆ ਹੈ। ਤੇ ਪਹਿਲਾਂ ਮੈਂ ਸੁਣ ਰਿਹਾ ਸਾਂ, ਬੋਲਦਿਆਂ ਗੱਲ ਕਹੀ ਸੀ ਵੀ ਬੈਂਕ ਦਾ ਨਾਮ ਹੀ ਪੰਜਾਬ ਤੋਂ ਹੈ। ਆਪਾਂ ਦੇਖਦੇ ਹਾਂ, ਆਪਣੇ ਦੇਸ਼ ਦੇ ਕਿਸੇ ਵੀ ਸਟੇਟ ਤੇ ਜਾਂਦੇ ਹਾਂ, ਉੱਥੇ ਆਪਾਂ ਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਇਹ ਆਪਾਂ ਨਿਗਾਹ ਪੈ ਜਾਏ ਨਾ ਪੰਜਾਬ ਨੈਸ਼ਨਲ ਬੈਂਕ, ਵੀ ਪੰਜਾਬ ਦਾ ਨਾਮ ਜਿਹੜਾ ਬੈਂਕ ਦਾ ਰੱਖਿਆ ਗਿਆ ਪੰਜਾਬ ਤੋਂ, ਬਹੁਤ ਵਧੀਆ ਗੱਲ ਏ। ਤੇ ਜਿਹੜੀਆਂ ਵੀ ਕਿਸਾਨ ਭਰਾਵਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ, ਵੱਧ ਤੋਂ ਵੱਧ ਬੈਂਕ ਵੱਲੋਂ ਉਹਨਾਂ ਦਾ ਲਾਭ ਲਿੱਤਾ ਜਾਏ ਤੇ ਉਹਨਾਂ ਪ੍ਰਤੀ ਜਾਣਕਾਰੀ ਲੈ ਕੇ ਉਹ ਸਹੂਲਤ ਦਾ ਫਾਇਦਾ ਉਠਾਇਆ ਜਾਏ। ਤੇ ਮੈਂ ਇੱਥੇ ਪਹੁੰਚਣ ਦੇ ਸਾਰੇ ਜਿਹੜੇ ਪਤਵੰਤੇ ਸੱਜਣ, ਮਾਤਾ ਭੈਣਾਂ ਤੇ ਸਾਰਾ ਸਟਾਫ, ਉਹਨਾਂ ਨੂੰ ਜੀ ਆਇਆਂ ਵੀ ਆਖਦਾ ਤੇ ਆਸ ਕਰਦਾ ਵਾਂ ਤੁਸੀਂ ਇੱਥੋਂ ਵਧੀਆ ਤੇ ਚੰਗੀ ਜਾਣਕਾਰੀ ਪ੍ਰਾਪਤ ਕਰਕੇ ਉਸ ਦਾ ਲਾਹਾ ਲਓਗੇ। ਧੰਨਵਾਦ।
किसी ये नहीं, किसी की प्रेशर दबाव में नहीं, मैं आया हूँ उसलिए नहीं। हाँ, स्टाफ से किसी प्रकार की।
ਠਾਕੁਰ ਜੀ, ਲੈਟਰ ਦੇ ਦਿਓ, ਲੈਟਰ।